ਸਰਦਾਰ ਜੀ, ਸਰਦਾਰ ਜੀ, ਹੱਥ ਨਹੀਂ ਕਿਸੇ ਦੇ ਆਉਂਦੇ ਯਾਰ ਜੀ।
ਹਾਂਜੀ, Punjabi Crowd ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਹਾਜ਼ਰ ਹੋ ਗਿਆ ਪੰਜਾਬੀ ਇੰਡਸਟਰੀ ਨਾਲ ਜੁੜੀ ਵੱਡੀ ਅਪਡੇਟ ਲੈ ਕੇ, ਜੋ ਕਿ ਜੁੜੀ ਆ ਪੰਜਾਬੀ ਗਾਇਕ diljit dosanjh ਦੇ ਨਾਲ। ਦੱਸਦੇ ਕਿ ਪੰਜਾਬੀ ਗਾਇਕ diljit dosanjh ਦੀ ਫਿਲਮ ਸਰਦਾਰ ਜੀ ਤਿੰਨ ਨੇ ਰਿਕਾਰਡ ਤੋੜ ਕਮਾਈ ਕਰ ਲਈ ਹੈ। ਇੱਕ ਹੋਰ ਪੋਸਟਰ ਸਾਂਝਾ ਕਰ ਦਿੱਤਾ ਗਿਆ ਵਾਈਟ ਹਿੱਲ ਮਿਊਜ਼ਿਕ ਵੱਲੋਂ, ਜਿਸ ਵਿੱਚ ਲਿਖਿਆ diljit dosanjh ਦੀ ਫਿਲਮ ਨੇ ਸੱਤਰ ਕਰੋੜ ਦੀ ਕਮਾਈ ਪੂਰੀ ਕਰ ਲਈ ਹੈ। ਜੀ ਹਾਂ ਦੋਸਤੋ, ਬਿਨਾਂ ਇੰਡੀਆ ਵਿੱਚ ਰਿਲੀਜ਼ ਹੋਏ ਫਿਲਮ ਨੇ ਸੱਤਰ ਕਰੋੜ ਰੁਪਇਆ ਕਮਾਉਣਾ ਆਪਦੇ ਆਪ ਵਿੱਚ ਬਹੁਤ ਵੱਡੀ ਗੱਲ ਹੈ। ਦੂਜੇ ਪਾਸੇ ਇੱਕ ਹੋਰ ਵੱਡੀ ਫੈਨਸ ਦੇ ਲਈ ਖੁਸ਼ਖਬਰੀ ਦੀ ਗੱਲ ਦੱਸਦੀ ਹੈ, ਜੋ diljit dosanjh ਦੇ ਫੈਨਸ ਦੇ ਲਈ ਖੁਸ਼ਖਬਰੀ ਦੀ ਗੱਲ ਇਹ ਹੈ ਕਿ diljit dosanjh ਲੈ ਕੇ ਆ ਰਹੇ ਨੇ ਨਵਾਂ ਟੂਰ। ਜੀ ਹਾਂ ਦੋਸਤੋ, diljit dosanjh ਦੀ ਟੀਮ ਨੇ ਸਾਂਝੀ ਕੀਤੀ ਹੈ diljit dosanjh ਦੇ ਟੂਰ ਦੀ ਜਾਣਕਾਰੀ, ਜਿਸ ਦਾ ਨਾਮ ਹੈ Aura। Diljit dosanjh ਦੇ ਨਵੇਂ ਟੂਰ Aura ਦਾ ਐਲਾਨ ਹੋ ਚੁੱਕਿਆ ਹੈ। ਹੁਣ Aura tour ਦੇ ਨਾਲ diljit dosanjh ਪੂਰੀ ਦੁਨੀਆ ਦੇ ਵਿੱਚ ਧੱਕ ਪਾਵੇਗਾ। Diljit dosanjh ਦੀ ਟੀਮ ਵੱਲੋਂ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਹੈ, ਜਿਸ ਉੱਤੇ ਲਿਖਿਆ ਹੋਇਆ ਹੈ Diljit Dosanjh announce Aura tour and new album. So Diljit Dosanjh ਦੇ ਫੈਨਸ ਦੇ ਲਈ ਇਹ ਬਹੁਤ ਹੀ ਜ਼ਿਆਦਾ ਖੁਸ਼ਖਬਰੀ ਦੀ ਗੱਲ ਹੈ ਕਿ Diljit Dosanjh Aura tour ਕਰਨ ਜਾ ਰਹੇ ਨੇ। ਤੁਹਾਨੂੰ ਇਹ ਜਾਣਕਾਰੀ ਕਿੱਦਾਂ ਲੱਗੀ, ਵੀਡੀਓ ਨੀਚੇ ਆਪਣਾ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਅਜਿਹੀਆਂ ਹੋਰ ਅਪਡੇਟਸ ਲਈ ਜੁੜੇ ਰਹੋ Punjabi Crowd ਚੈਨਲ ਦੇ ਨਾਲ। ਧੰਨਵਾਦ।